ਸਹੀ ਆ।
ਇਹ ਦੱਸ।
ਸਹੀ ਆ।
ਸਹੀ ਆ।
ਸਹੀ ਆ, ਕਿਵੇਂ ਗੋਡਿਆਂ ਪੱਦ ਉਹਦਾ।
ਮੂੰਹ ਇੱਟ ਲਾਉਣ ਵਾਲਾ ਕੱਲਾ ਤੇ ਸਲਾਹ ਦੇਣ ਵਾਲਾ ਮੋਟਾ, ਤੇ ਸਭ ਤੋਂ ਵੱਡਾ ਸ਼ਖਸ ਹਰਜੀਤ ਕੌਰ ਕੇਤਲੀ, ਜਾਣੀ ਕਿ ਮੇਰੀ ਮੰਮੀ ਤੇ ਪਾਲੇ ਦੀ ਸਪੁੱਤਰੀ।
ਤੇ ਕੀ ਕਿਹਾ ਮੈਂ?
ਐਡੀ ਗੰਦੀ ਔਲਾਦ ਵੀ ਹੋ ਸਕਦੀ ਕਿਸੇ ਦੀ।
ਤੇ ਜੇ ਮੇਰੀ ਗੰਦੀ ਔਲਾਦ ਹੋ ਸਕਦੀ ਤੇ ਫਿਰ ਅਸੀਂ ਵੀ ਗੰਦੀ ਹੋ ਸਕਦੇ।
ਮੰਨ ਗਈ ਆ, ਮੰਨ ਗਈ, ਮੰਨ ਗਈ, ਮੰਨ ਗਈ।
ਮੇਰੀ ਗੰਦੀ ਔਲਾਦ ਆ ਤੇ
ਮੈਂ ਕਿਤੇ ਆਪਦੇ ਡੈਡੀ ਨਾਲ ਤੈਨੂੰ ਵੇਖਣ ਗਿਆ ਹੁੰਦਾ ਨਾ, ਮੈਂ ਪਹਿਲਾਂ ਪੁੱਛਣਾ ਸੀ ਕੁਆਲੀਫਿਕੇਸ਼ਨ ਕੀ ਹੈ ਲੇਡੀ ਦੀ।
ਤੇ ਪੁੱਛ ਲੈਂਦਾ।
Prabh, good morning. Prabh, ਤੂੰ ਅਗਲੇ ਜਨਮ ਚ ਕੀ ਬਣਨਾ ਚਾਹੁੰਦੀ ਹੈ?
ਮੈਂ ਤਾਂ ਪ੍ਰਿੰਸੀਪਲ ਬਣਨਾ ਚਾਹੁੰਦੀ, ਕਿਉਂਕਿ ਜਦੋਂ ਸਟੂਡੈਂਟ ਬਣ ਗਏ ਨਾ ਤਾਂ ਕੰਮ ਹੀ ਕਰੀ ਜਾਓ, ਕੰਮ ਹੀ ਕਰੀ ਜਾਓ। ਜੇ ਪ੍ਰਿੰਸੀਪਲ ਬਣੀ ਫਿਰ ਜਿਹੜਾ ਮਰਜ਼ੀ ਜਵਾਕ ਨੂੰ ਸੱਦ ਕੇ ਉਹਨੂੰ ਥੱਪੜ ਮਾਰ ਦੋ, ਆਪਦੇ ਰੂਲ।
ਪੈ ਰਿਹਾ ਮੈਨੂੰ ਪਏ ਨੂੰ ਇੱਥੇ ਸਾਰਾ ਕੁਝ ਲਿਆ ਦਿਓ, ਮੈਨੂੰ ਪਏ ਨੂੰ ਲੈਪਟਾਪ ਲਿਆ ਦਿਓ, ਮੈਂ ਆਹ ਕਰ ਲਾਂ।
ਅੱਛਾ, ਆਪ ਤਾਂ ਤੁਸੀਂ ਰੋਜ਼ ਮੋਗੇ ਧੱਕੇ ਖਾਣ ਜਾਂਦੇ ਆ, ਅਸੀਂ ਤਾਂ ਅੱਜ ਹੀ ਚੱਲੀ।
ਤੂੰ ਛੱਡ, ਰਾਤ
ਸੌਣ ਲੱਗ ਕੇ ਤੈਨੂੰ ਕਹਿੰਦੇ ਸਾਰੇ।
ਗੁੱਗੂ, ਗੱਲ ਸੁਣ, 6 ਵਜੇ ਰੋਟੀਆਂ ਖਾ ਕੇ ਕਹਿੰਦੇ ਮੁੱਕਰ ਗਿਆ, ਮੈਂ ਰੋਟੀ ਨਹੀਂ ਖਾਧੀ। ਲੈ।
ਜਿਵੇਂ ਮਤਲਬ
ਜਿੱਡਾ ਤੇਰਾ ਸਰੀਰ ਹੈ ਨਾ, ਤੈਨੂੰ 10 ਗੇੜੇ ਵੀ ਰੋਟੀ ਦਿੱਤੀ ਓਡਾ ਤੇਰੀ ਭੁੱਖ ਮਰਨੀ ਨਹੀਂ ਹੈਗੀ।
ਬਾਈ 6 ਘੰਟੇ ਬਾਅਦ ਭੁੱਖ।
ਚੱਜ ਮਸ਼ੀਨਾਂ ਬੰਦ ਨਾ ਰਹਿਣਗੀਆਂ?
ਨਹੀਂ ਰਹਿੰਦੀਆਂ।
ਲੇਕਿਨ ਤੁਸੀਂ ਵਾਰ-ਵਾਰ ਇੱਕੋ ਗੱਲ ਕਿਉਂ ਬੋਲਦੇ ਹੁੰਦੇ ਆ?
ਤੂੰ ਹੁਣ ਸਾਡੇ ਪਿੱਛੇ ਕਾਹਤੋਂ ਇੰਨੀ ਕਰੀ ਆ ਅੱਜ? ਸਾਡੀ ਕੁੱਤੇ ਖਾਣੀ ਆਪ ਤਾਂ ਰੋਜ਼ ਤੁਰਿਆ ਨੇ। ਮਾਰ ਖਿੱਚ ਕੇ ਮਾਰ, ਮੈਂ ਮਰ ਜਾਵਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ।
ਲਓ ਵੀ, ਗੁੱਡ ਮਾਰਨਿੰਗ। ਤੇ ਵੇਖ ਸਕਦੇ ਹੋ ਠੇਕੇਦਾਰ ਸਾਹਿਬ ਉਹਨਾਂ ਨੇ ਕੰਧਾਂ ਸਾਰੀਆਂ ਚੱਕ ਦਿੱਤੀਆਂ। ਇਹ ਮੈਨੂੰ ਲੱਗਦਾ ਹਫਤੇ ਦੇ ਵਿੱਚ ਵਿੱਚ ਲੈਂਟਰ ਤੇ ਲੈ ਜਾਣਗੇ ਕੰਮ। This is business woman. ਕਿਉਂ ਘਰੇ ਹੀ ਸੱਦ ਲੈਂਦੀ ਆ ਥ੍ਰੈਡਿੰਗ ਥਰੂਡਿੰਗ ਕਰਨ ਲਈ, ਹੈ ਦੱਸ।
ਤੂੰ ਹੁਣ ਸਾਡੇ ਪਿੱਛੇ ਕਾਹਤੋਂ ਇੰਨੀ ਕਰੀ ਆ ਅੱਜ? ਸਾਡੀ ਕੁੱਤੇ ਖਾਣੀ ਆਪ ਤਾਂ ਰੋਜ਼ ਤੁਰਿਆ ਨੇ। ਮਾਰ ਖਿੱਚ ਕੇ ਮਾਰ, ਮੈਂ ਮਰ ਜਾਵਾਂ। ਆਹੋ, ਪਤਾ ਲੱਗ ਗਿਆ ਇਹ ਕਿਹਦੇ ਕਿਸੇ ਦਾ ਵੀ ਲਹੂ ਪੀਣਾ ਨਹੀਂ ਹਟਦਾ।
ਪੈ ਰਿਹਾ ਮੈਨੂੰ ਪਏ ਨੂੰ ਇੱਥੇ ਸਾਰਾ ਕੁਝ ਲਿਆ ਦਿਓ, ਮੈਨੂੰ ਪਏ ਨੂੰ ਲੈਪਟਾਪ ਲਿਆ ਦਿਓ, ਮੈਂ ਆਹ ਕਰ ਲਾਂ।
ਅੱਛਾ, ਆਪ ਤਾਂ ਤੁਸੀਂ ਰੋਜ਼ ਮੋਗੇ ਧੱਕੇ ਖਾਣ ਜਾਂਦੇ ਆ, ਅਸੀਂ ਤਾਂ ਅੱਜ ਹੀ ਚੱਲੀ।
ਤੂੰ ਛੱਡ, ਰਾਤ
ਸੌਣ ਲੱਗ ਕੇ ਤੈਨੂੰ ਕਹਿੰਦੇ ਸਾਰੇ।
ਗੁੱਗੂ, ਗੱਲ ਸੁਣ, 6 ਵਜੇ ਰੋਟੀਆਂ ਖਾ ਕੇ ਗਿਆ, ਰਾਤ ਨੂੰ ਸਾਡੀ ਮਸ਼ੀਨ ਠੀਕ ਹੁੰਦੀ ਵੀ 12 ਵਜੇ ਫੇਰ ਕਹਿੰਦਾ ਮੈਨੂੰ ਰੋਟੀਆਂ ਲਾ ਕੇ ਦਿਓ। ਕਹਿੰਦਾ ਮੈਨੂੰ ਮੈਂ 6 ਵਜੇ ਖਾ ਕੇ ਕਹਿੰਦਾ ਮੁੱਕਰ ਗਿਆ, ਮੈਂ ਰੋਟੀ ਨਹੀਂ ਖਾਧੀ।
ਇੱਕ ਮਿੰਟ, ਮੈਨੂੰ ਇੱਕ ਗੱਲ ਦੱਸਿਓ ਬਈ। ਬਾਈ ਸਾਇੰਟੀਫਿਕ ਆ ਜਿਵੇਂ ਮਤਲਬ
ਲੈ। ਜਿੱਡਾ ਤੇਰਾ ਸਰੀਰ ਹੈ ਨਾ, ਤੈਨੂੰ 10 ਗੇੜੇ ਵੀ ਰੋਟੀ ਦਿੱਤੀ ਓਡਾ ਤੇਰੀ ਭੁੱਖ ਮਰਨੀ ਨਹੀਂ ਹੈਗੀ।
ਬਾਈ 6 ਘੰਟਿਆਂ ਬਾਅਦ ਭੁੱਖ ਲੱਗ ਹੀ ਜਾਂਦੀ ਆ।
ਇੱਕ ਆਪਣੇ ਘਰੇ ਪੱਕਾ ਬੰਦਾ ਚਾਹੀਦਾ ਜਿਹੜਾ ਘੰਟੇ ਘੰਟੇ ਬਾਅਦ ਇਹਨਾਂ ਦੀ ਰੋਟੀਆਂ ਪਾ ਲਗਾਵੇ।
6 ਘੰਟਿਆਂ ਬਾਅਦ ਭੁੱਖ ਲੱਗ ਹੀ ਜਾਂਦੀ ਆ।
ਲੱਗ ਜਾਂਦੀ ਇੱਥੇ 6 ਘੰਟੇ ਬਾਅਦ, ਸਾਨੂੰ ਤਾਂ ਲੱਗਦੀ ਵੀ ਤੇਰੇ ਨਾਲ ਦੀ ਆ।
ਲੈ ਕੇ ਇੱਕ ਪਰਫਿਊਮ ਦਿੱਤਾ, ਕਹਿੰਦਾ ਲਓ ਤੁਸੀਂ ਲਾਇਆ।
ਇਹ ਬਾਡੀ ਸਪਰੇਅ ਆ, ਤੁਸੀਂ ਕੱਪੜੇ ਤੇ ਪਾਈ ਜਾਂਦੀਆਂ।
ਚੱਲ ਕੋਈ ਨਹੀਂ,
ਥੋੜੀ ਤਾਂ ਸਮੈਲ ਹੀ ਆ। ਬਾਲੀ ਤਾਂ ਪਾਉਂਦੀ ਵੀ ਨੀ ਪਈ, ਐ ਹੀ ਐ ਘਵਾਈ।
ਚੱਲ ਪਾਲਾ।
ਚੱਜ ਮਸ਼ੀਨਾਂ ਬੰਦ ਨਾ ਰਹਿਣਗੀਆਂ?
ਨਹੀਂ ਰਹਿੰਦੀਆਂ।
ਵੇਖੇ ਤੁਸੀਂ ਵਾਰ-ਵਾਰ ਇੱਕੋ ਗੱਲ ਕਿਉਂ ਬੋਲਦੇ ਹੁੰਦੇ ਆ?
ਵਾਹ।
ਅਗਲੇ ਨੂੰ ਗੁੱਸਾ ਚੜਾਉਣਾ ਰਾਤ ਜੇ ਉਹ ਵਿਚਾਰਾ ਠੀਕ ਕਰੀ ਜਾਵੇ। ਲੱਗਾ ਪਤਾ ਦੂਜਾ ਵੀ ਆ, ਲੱਗਾ ਪਤਾ। ਦੱਸ ਉਹ ਮਕੈਨਿਕ ਉਹਨੂੰ ਨਹੀਂ ਪਤਾ ਹੋਊਗਾ ਤੇ ਕਿਹਨੂੰ ਪਤਾ ਹੋਊਗਾ?
ਨਹੀਂ, ਉਹ ਸਾਡਾ ਵੀ ਦਿਮਾਗ ਰੈਸਟ ਚਾਹੀਦੀ, ਇੱਕ ਦਿਨ ਆਊਟਿੰਗ ਚਾਹੀਦੀ ਸਾਨੂੰ ਵੀ। ਉਹ ਸਾਰੀ ਦਿਹਾੜੀ ਮਸ਼ੀਨਾਂ ਹੀ ਬਣਦੀ, ਮਸ਼ੀਨਾਂ ਥੋੜੀ ਬਣਨਾ ਸੀ।
ਆਊਟਿੰਗ ਨਹੀਂ, ਫਰੈਂਡ ਤਾਂ ਮੰਨੀ ਤੇਰੀ ਆ ਤੇ ਇਹਨਾਂ ਨੂੰ ਕਿੱਧਰ ਨਾਲ ਲੱਦ ਲਿਆ ਸਾਰੀਆਂ ਨੂੰ?
ਮੰਨੀ ਦੀ ਕਹਾਣੀ ਦੋਨਾਂ ਦੀ ਆ।
ਅਸੀਂ ਇੱਕੋ ਕਲਾਸ ਚ ਪੜ੍ਹਦੇ, ਤੈਨੂੰ ਪਤਾ ਨਹੀਂ ਸੈਕਿੰਡ ਕਲਾਸ ਤੱਕ ਅਸੀਂ ਦੋਵੇਂ ਭੈਣਾਂ ਇਕੱਠੀਆਂ ਪੜ੍ਹੀਆਂ।
ਉਹਨੂੰ ਤਾਂ ਪਛਾਣਿਆ ਨਹੀਂ ਉਦੋਂ ਉਹਨੇ।
ਉਹ ਪਛਾਣਿਆ ਨਹੀਂ ਉਹ ਫਿਰ ਹੁਣ ਉਦੋਂ ਸੀ ਉਹ ਹੈ ਨਾ ਨਾਜ਼ੁਕ ਕਲੀ ਪਤਲੀ ਪਤੰਗ, ਹੁਣ ਉਹ ਬਣ ਗਈ ਡਾਲਫਿਨ।
ਹਾਂ, ਮੈਨੂੰ ਤੇ ਹਰਮਨ ਨੂੰ ਤਾਂ ਤਾਂ ਕਹਿ ਕੇ ਗਈ ਸਪੈਸ਼ਲ, ਸਾਡੇ ਘਰਦਿਆਂ ਨੇ ਤੁਹਾਨੂੰ ਦੇਖਣਾ ਸੀ, ਕਦੇ ਵਲੋਗਾਂ ਵੇਖਿਆ ਨਹੀਂ।
ਓ ਮਾਈ ਗॉड।
ਪੰਪ ਹੀ ਝੂਠ ਹੀ, ਵਹਿਮ ਦੀ ਦੁਨੀਆ 'ਚ ਲੋਕੀ ਜੀ ਜਾਂਦੇ।
ਆਪਾਂ ਪਰ ਕੋਈ ਵਹਿਮ ਚ ਨਹੀਂ ਜਿੰਦੇ, ਆਪਾਂ ਤਾਂ ਭਾਈ ਪੁਰਾਣੇ ਫਰੈਂਡ ਆ, ਪੁਰਾਣੇ ਫਰੈਂਡ।
ਮੈਨੂੰ ਤੂੰ ਦੱਸ ਇਹ ਵਹਿਮ ਸੀ।
ਮਾਰਨਿੰਗ ਹਾਲੀਨ। Prabh, good morning. Prabh, ਤੂੰ ਅਗਲੇ ਜਨਮ ਚ ਕੀ ਬਣਨਾ ਚਾਹੁੰਦੀ ਹੈ?
ਮੈਂ ਤਾਂ ਪ੍ਰਿੰਸੀਪਲ ਬਣਨਾ ਚਾਹੁੰਦੀ, ਕਿਉਂਕਿ ਜਦੋਂ ਸਟੂਡੈਂਟ ਬਣ ਗਏ ਨਾ ਫਿਰ ਤਾਂ ਕੰਮ ਹੀ ਕਰੀ ਜਾਓ, ਕੰਮ ਹੀ ਕਰੀ ਜਾਓ। ਜੇ ਪ੍ਰਿੰਸੀਪਲ ਬਣੀ ਫਿਰ ਜਿਹੜੇ ਮਰਜ਼ੀ ਜਵਾਕ ਨੂੰ ਸੱਦ ਕੇ ਉਹਨੂੰ ਥੱਪੜ ਮਾਰ ਦੋ, ਆਪਦੇ ਰੂਲ ਬਣਾਉਂਗੀ ਮੈਂ ਸਕੂਲ 'ਚ।
ਆਪ ਤੇ ਰੂਲ ਬਣਾਉਂਗੀ ਤੇ ਪ੍ਰਿੰਸੀਪਲ ਬਣਨ ਤੋਂ ਪਹਿਲਾਂ ਪੜ੍ਹਨਾ ਪੈਣਾ, ਫੇਰ ਸਟੂਡੈਂਟ ਤਾਂ ਬਣਨਾ ਹੀ ਪੈਣਾ।
ਉਹ ਨਹੀਂ, ਮੈਂ ਉਹ ਉਂਝ ਹੀ ਬਣ ਜਾਣਾ ਮੈਂ ਪ੍ਰਿੰਸੀਪਲ।
ਠੀਕ ਆ, ਸਿੱਧਾ ਹੀ ਬਣ ਜਾਣਾ। ਬਹੁਤ ਹੀ ਜ਼ਿਆਦਾ ਸਮਾਰਟ ਹੋਈ ਪਈ ਤੂੰ।
ਉੱਤੇ ਭਰਤੀ ਭਾਈ ਐ ਓ ਬਬਲੂ ਓਏ ਚੱਕ
ਆਲਾ ਸਹੀ ਆ ਮਾਹੌਲ, ਸਹੀ ਆ ਕਾਕੇ, ਸਹੀ ਆ, ਸਹੀ ਆ, ਦੱਸ ਸਹੀ ਆ,
ਸਹੀ ਆ। ਕਿਵੇਂ ਗੋਡਿਆਂ ਪਾਦੋ ਦਾ ਅੱਛਾ ਜਿਹਾ ਲੱਗਾ।
ਲਓ ਜੀ, ਕੰਮੂ ਇੱਟ ਲਾਉਣ ਵਾਲਾ ਕੱਲਾ ਤੇ ਸਲਾਹ ਦੇਣ ਵਾਲਾ ਮੋਟਾ ਤੇ ਸਭ ਤੋਂ ਵੱਡਾ ਸ਼ਖਸ ਹਰਜੀਤ ਕੌਰ ਕੇਤਲੀ, ਜਾਣੀ ਕਿ ਮੇਰੀ ਮੰਮੀ ਤੇ ਪਾਲੇ ਦੀ ਸਪੁੱਤਰੀ।
ਤੇ ਕੀ ਕਿਹਾ ਮੈਂ?
ਐਡੀ ਗੰਦੀ ਔਲਾਦ ਵੀ ਹੋ ਸਕਦੀ ਕਿਸੇ ਦੀ।
ਤੇ ਜੇ ਮੇਰੀ ਗੰਦੀ ਔਲਾਦ ਹੋ ਸਕਦੀ ਤੇ ਫਿਰ ਅਸੀਂ ਵੀ ਗੰਦੀ ਹੋ ਸਕਦੇ।
ਮੰਨ ਗਈ ਆ, ਮੰਨ ਗਈ, ਮੰਨ ਗਈ, ਮੰਨ ਗਈ। ਕਿਤੇ ਮੈਂ ਕਿਤੇ ਆਪਦੇ ਡੈਡੀ ਨਾਲ ਤੈਨੂੰ ਵੇਖਣ ਗਿਆ ਹੁੰਦਾ ਨਾ, ਮੈਂ ਪਹਿਲਾਂ ਪੁੱਛਣਾ ਸੀ ਕੁਆਲੀਫਿਕੇਸ਼ਨ ਕੀ ਹੈ ਲੇਡੀ ਦੀ।
ਮੇਰੀ ਗੰਦੀ ਔਲਾਦ ਆ ਤੇ ਤੇ ਪੁੱਛ ਲੈਂਦਾ।
ਕੀ ਕੁਆਲੀਫਿਕੇਸ਼ਨ ਆ? ਪਲੀਜ਼ ਦੱਸ ਦਿਓ ਮੈਨੂੰ ਤੁਸੀਂ।
ਦੱਸ ਹੀ ਨਹੀਂ ਸਕਦੀ।
ਤੁਸੀਂ 10th ਪਾਸ ਹਲੇ ਜਬਰਾ ਕੀਤਾ ਤੁਸੀਂ?
ਨਾ, ਕੁਛ ਵੀ ਨਹੀਂ ਕੀਤਾ।
ਕੀ ਕੀਤਾ ਜਬਰਾ?
ਥੱਥਾ।
ਨਹੀਂ, ਥੱਥਾ ਕਿਹੜਾ?
10th pass.
10th ਪਾਸ ਕਿਹਾ ਵਾ।
ਐਵੇਂ ਦੱਸੀ ਕੀ ਗਿਆ 10th ਪਾਸ।
ਦੱਸੀ ਕੀ ਹੁੰਦਾ? ਦੱਸੋ ਹੁੰਦਾ, ਮੈਂ ਚਪੇੜਾਂ ਮਾਰਨਾ ਗੱਲ ਨਹੀਂ ਕਰਨੀ ਹੁੰਦੀ।
ਦੱਸੋ ਦੱਸੋ।
ਹਾਂ, ਦੱਸੋ ਦੱਸੋ।
ਬੱਚਾ ਪਾਲਟੀ ਹੈ, ਕਿੱਧਰੋਂ ਨਿਕਲੀ ਏ ਸਾਰੀ ਬੱਚਾ ਪਾਲਟੀ?
ਵੇਖ ਦੱਸ, ਉਹ ਹੀ ਆਂਦੀਆਂ ਹੀ ਮੋਟੀਆਂ ਆਈਆਂ ਤੇ ਇਹਨੂੰ ਵੇਲੀ ਮਿਲ ਗਿਆ ਇੱਕ ਇਹਦੇ ਨਾਲ ਹਾਣ ਫਰਾਣ। ਜੁਵੀ ਉਹ ਮੁੰਡੇ ਨਾਲ ਛੋਟਾ ਜੇ ਉਮਰ 'ਚ ਵੀ ਤੇ ਕਲਾਸ 'ਚ ਵੀ, ਕਲਾਸ 'ਚ ਤਾਂ ਛੋਟੇ ਹੋਣਾ, ਉਮਰ 'ਚ ਛੋਟਾ। ਮੁੱਲੇ ਰੇ ਓਏ ਆਏ ਸਾਡਾ ਅਕਬਰ, ਇਹ ਸਾਡਾ ਬੁੱਗਾ, ਇਹ ਬਹੁਤ ਭੈੜਾ, ਇਹ ਬਹੁਤ ਭੈੜਾ ਏ।
ਉਧਰ ਦਾ ਬੀਬੀ ਦੋ ਆ ਸਾਡੇ ਕੋਲੇ।
ਭੈੜਾ। ਕੰਮੂ ਖਿੱਚ ਕੇ ਤੇ ਨਹੀਂ ਜਾਂਦਾ ਏ ਓਏ।
ਹੈਲੋ, ਕਿੱਥੇ ਆ?
100 ਬੰਦੇ ਦੀ
ਘਰੇ ਕੀ ਕਰਦੇ ਆ?
ਕਾਫੀ ਦਾ ਕਹਿ ਦੇ।
150 ਬੰਦੇ ਦੀ ਕਾਫੀ ਤੇ 200 ਬੰਦੇ ਦੀ ਰੋਟੀ। ਬੋਲ ਕੇ ਕਹਿ ਕਿੰਨੇ ਬੰਦਿਆਂ ਦੀ
ਕਾਫੀ ਤੂੰ ਤੇ 150 ਬੰਦੇ, 150 ਬੰਦੇ ਦੀ ਕਾਫੀ ਕਹਿ ਦੇ
ਤੇ 200 ਬੰਦੇ ਦੀ ਰੋਟੀ।
200 ਬੰਦੇ ਦੀ ਰੋਟੀ ਕਹਿ ਦੇ।
ਤੇ ਡੈਡੀ ਜੀ ਤੇਰੇ ਨੇ ਮੈਂ ਬੱਕਰਾ ਖਾਣਾ ਅੱਜ।
ਬੱਕਰਾ ਵੀ ਖਾਣਾ।
ਬੱਕਰਾ ਕਹਿ ਦੇ।
ਕਹਿ ਦੇ।
ਤੇ
ਬੱਕਰਾ
ਖਾਣਾ ਕਹਿ ਦੇ।
ਲਾਲੀ।
ਲਾਲੀ ਖਾਣਾ।
ਲਾਲੀ। ਹਾਂਜੀ।
ਕਿ ਪਹੁੰਚਦਾ ਕਰੋ, ਮੇਰਾ ਹੁਕਮ ਆ।
ਹੁਕਮ।
ਕੱਲਾ ਹੁਕਮ ਹੀ ਕਹਿਣਾ, ਬਾਕੀ ਅੱਖਰ ਕਿੱਥੇ ਗਏ?
ਇਹ ਗੁਰਕੀਰਤ ਦਾ ਭਰਾ
ਦਾ ਭੁੱਖੋ ਕਿੱਥੋਂ ਲਿਆਈ?
ਚਲੋ ਵੀ ਚਲੋ ਵੀ, ਖਿੱਚ ਕੇ ਰੱਖੋ ਕੰਮ ਨੂੰ।
ਮੈਂ ਕਹਿੰਦਾ ਪੂਰਾ ਖਿੱਚ ਕੇ ਰੱਖਾਂਗੇ ਕੰਮ।
ਠੀਕ ਆ, ਤੂੰ ਨਹੀਂ ਰੁਕਣਾ ਚਾਹੀਦਾ।
ਠੀਕ ਆ ਜੀ।
ਇੱਟਾਂ ਸਾਰੀਆਂ ਇੱਥੇ ਲਾ ਦੇ ਜਿੰਨੀਆਂ ਹੈਗੀਆਂ। ਠੀਕ ਆ, ਭਾਵੇਂ ਕੰਧਾਂ ਦੇ ਤਿਉਂ ਹੀ ਜੋੜੀ ਚੱਲ।
ਠੀਕ ਆ।
ਚਲੋ ਚੱਲ ਚੱਲ, ਜੋਰ ਜਵਾਨੀ ਧੰਨ ਬੱਲੇ। ਚੱਲ ਚੱਲ, ਇੱਧਰ ਹੋ ਮਾੜਾ ਜਿਹਾ, ਉੱਧਰ ਉੱਧਰ ਥੋੜਾ ਮਾਲ ਮਾੜਾ ਮਿਲਿਆ ਲੱਗਦਾ। ਮਾਲ ਨਹੀਂ ਤੂੰ ਖਾਂਦਾ, ਤੂੰ ਖਾਂਦਾ ਸੁੱਕਾ ਮਾਲ। ਹਾਂ, ਖਿੱਚ ਕੇ ਰੱਖੋ, ਦੱਬ ਦੋ ਕੰਮ। ਅੱਜ ਉਹਨੂੰ ਮਾਲ ਤੇਜ਼ ਮਿਲਿਆ ਲੱਗਦਾ ਹੈ ਕੰਮੂ ਏ। ਹੈ ਰਾਜੂ, ਤੇਜ਼ ਮਿਲਿਆ ਕਿ ਨਹੀਂ? ਹੈ ਅੱਖਾਂ ਦੱਸਦੀਆਂ ਨਾ। ਇਹ ਕਹਿੰਦਾ ਫੈਕਟਰੀ ਸਾਰੀ ਟਾਈਲਾਂ ਵਾਲੀ ਆਪਣੀ ਇਹ ਸਾਂਭ ਲੈਣਗੇ। ਕਿਵੇਂ ਕਹਿੰਦੇ ਆ ਦਰਸ਼ਨਾ, ਕੀ ਕਹਿੰਦੇ ਆ ਦੱਸੋ ਯਾਰ। ਦਰਸ਼ਨਾ ਸੀ ਨਾ ਹੈ ਚਾਹੁੰਦੇ ਆ। ਕਿੰਨੀ ਟਾਈਲ ਕੱਢਦਿਆ ਕਰੋਗੇ ਇੱਕ ਦਿਨ ਚ? ਦੱਸ ਕਿੰਨੀ ਕੱਢਦਿਆ ਕਰੋਗੇ? 3-4 ਹਜ਼ਾਰ ਟਾਈਲ ਪਤਾ ਕਿੰਨੀ ਹੁੰਦੀ ਆ? ਇਹਨਾਂ ਦਾ ਫਰਮਾ ਹੀ ਨਹੀਂ ਆਪਣੇ ਕੋਲ। ਫਰਮਾ ਹੀ ਆਪਣੇ ਕੋਲ ਸਾਰਾ ਹੈਗਾ 2500। ਲੈ ਹੁਣ ਚੱਕ ਕੇ ਸਾਰੀ ਇੱਥੇ ਲੈਣੀ, ਹਵੇਲੀ ਚ ਲਾ ਦੇਣੇ ਫੈਕਟਰੀ, ਸਾਰਾ ਸਮਾਨ ਲੈ ਆਣਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।